ਓਏ ਖਾਨ ਬਾਈ, ਉਹ ਕਿੱਥੇ ਆ ਤੂੰ ਸੰਤਰੀ ਟੀ-ਸ਼ਰਟ ਵਾਲਿਆ? ਓਏ ਤੂੰ ਆ ਖਸਮਾ, ਇਹਦੇ ਨਾਂ ਤੇ ਤਾੜੀ ਮਾਰਿਓ ਭਾਈ ਬਣੇ। ਲੈ ਬਾਈ ਬਣੇ, ਜੇ ਤਾਂ ਗਾਣਾ ਨਾ ਵਧੀਆ ਗਾਇਆ ਨਾ। ਨਹੀਂ, ਇੱਕ ਮਿੰਟ ਨਹੀਂ, ਪਹਿਲਾਂ ਐਂ ਦੱਸ ਵਧੀਆ ਗਾਏਗਾ ਜਾਂ ਨਹੀਂ ਗਾਏਗਾ? ਉਹ ਐਸਐਚਓ ਸਾਹਿਬ ਨੂੰ ਮੈਂ ਅੱਖ ਮਾਰਤੀ। ਸ਼ੈਂਤ ਤੇ ਅੱਖ ਇੱਕੋ ਗੱਲ ਹੁੰਦੀ ਹੈ ਬਾਈ।
ਤੈਨੂੰ ਇਹਦੀ ਸ਼ਾਂਤ ਤੋਂ ਪਤਾ ਲੱਗ ਗਿਆ ਕਿੰਨਾ ਕੁ ਵਧੀਆ ਲਿਖਦਾ।
ਅੱਛਾ, ਮੇਰੀ ਗੱਲ ਸੁਣ ਲਿਓ ਬਾਈ ਜੀ, ਸਾਰੀ ਸਾਧ ਸੰਗਤ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੈਣਾਂ ਨੂੰ ਸਤਿ ਸ੍ਰੀ ਅਕਾਲ, ਭਰਾਵਾਂ ਨੂੰ। ਜੇ ਨਾ ਵਧੀਆ ਲੱਗਿਆ ਤਾੜੀ ਨਾ ਮਾਰਿਓ, ਜੇ ਵਧੀਆ ਲੱਗਿਆ ਤੇ ਮੈਂ ਤਾਂ ਮੋਟਰਸਾਈਕਲ ਦੀ ਕਿਸ਼ਤ ਭਰਨੀ ਆ, ਇੱਥੇ ਨੋਟਾਂ ਦਾ ਢੇਰ ਲਾ ਦਿਓ, ਆਹ ਲਓ ਗਾਣਾ ਲਓ। ਤੇ ਮੇਰੇ ਕੋਲ ਸਿੱਧੀਆਂ ਗੱਲਾਂ, ਮੈਂ ਤਾਂ ਰੱਬ ਨੂੰ ਮੰਨਣਾ ਬੰਦਾ ਵਾਂ। ਤੇ ਛੇ ਸੌ ਗਾਣਾ, ਸੌ ਫਿਲਮ ਦੀ ਸਕ੍ਰਿਪਟ ਲਿਖੀ ਪਈ ਆ, ਕੋਠੇ ਸ਼ੇਰ ਜੰਗ, ਲਾਲ ਪੈਲ ਸਿਨੇਮੇ ਦੀ ਬੈਕ ਸਾਈਡ ਤੇ ਮੇਰਾ ਪਿੰਡ ਆ, ਮੋਗੇ ਰੋਡ ਤੇ ਜਦੋਂ ਆਪਾਂ ਜਾਂਦੇ ਆ। ਜੇ ਭਰਾਵਾਂ ਨੇ ਮਦਦ ਕਰਨੀ ਤੇ ਜ਼ਰੂਰ ਕਰਿਓ। ਅੱਜ ਬਾਈ ਦੇ ਜਨਮ ਦਿਨ ਦਾ ਮੈਂ ਗਾਣਾ ਲਿਖ ਕੇ ਲਿਆਂਦਾ, ਗਾਣੇ ਦਾ ਕਹੀ ਸੀ। ਅੱਜ ਹੈਪੀ ਬਰਥਡੇ ਆਇਆ, ਆਪਾਂ ਖੁਸ਼ੀਆਂ ਨਾਲ ਮਨਾਇਆ, ਕੀ ਕਹਿਣਾ ਏ ਯਾਰੋ ਸਾਡੇ ਪਿਆਰੇ ਭਾਈ ਦਾ। ਅੱਜ ਹੈਪੀ ਬਰਥਡੇ ਆ ਗੁਲਾਬ ਸਿੱਧੂ ਬਾਈ ਦਾ, ਗੁਲਾਬ ਸਿੱਧੂ ਬਾਈ ਦਾ।
ਹੈਲੋ, ਰੋਕਿਓ ਬਾਈ। ਮੇਰੀ ਏਜੰਸੀ ਵਾਲਿਆਂ ਨੂੰ ਬੇਨਤੀ ਹੈ ਵੀ ਜੇ ਬਾਈ ਇਹ ਸਾਰੀਆਂ ਕਿਸ਼ਤਾਂ ਭਰਦੇ ਤਾਂ ਵੀ ਮੋਟਰਸਾਈਕਲ ਚੱਕ ਕੇ ਲੈ ਜਾਊਗਾ।
ਮੇ- ਮੇਰੀ ਗੱਲ ਸੁਣ ਬਾਈ, ਮੇਰੀ ਮੇਰੀ ਗੱਲ ਸੁਣ। ਬਰਥਡੇ ਹੋ ਗਿਆ, ਇੱਕ ਕਿਸ਼ਤ ਮੈਂ ਭਰ ਦਿੰਦਾ ਤੇਰੀ, ਇੱਕ ਇਹ ਭਰ ਦਿੰਦਾ।
ਉਹ ਮੇਰੀ ਮੰਮੀ ਸਾਹਮਣੇ ਬੈਠੀ ਹੈ, ਮੈਂ ਤਾਂ ਪੁਰਾਣਾ ਵੀ ਹੋ ਗਿਆ। ਤੂੰ ਬਰਥਡੇ ਵਾਲਾ ਨਾ ਸੁਣਾ, ਕੋਈ ਹੋਰ ਸੁਣਾ। ਕਿਸ਼ਤ ਭਰ ਦੇ ਚੱਕ। ਜੀ ਖਾਨ ਨੇ ਕਹਿਤਾ ਕਿਸ਼ਤ ਭਰ ਦੇ। ਕਿੰਨੀ ਕਿਸ਼ਤ ਹੈ ਤੇਰੇ ਮੋਟਰਸਾਈਕਲ ਦੀ?
ਹੁਣ ਲੇਟ ਹੋ ਗਈ ਹੈ, ਭਾਵੇਂ ਚੈੱਕ ਕਰ ਲਿਓ।
ਹੁਣ ਭਰਾਵਾ ਤੇਰੀ ਜਮਾ ਲੇਟ ਹੋ ਗਈ ਹੋਣੀ ਹੈ। ਤੂੰ ਮੈਨੂੰ ਲੱਗਦਾ ਐ ਕਹੇਂਗਾ ਵੀ ਬਾਈ ਬਣੇ ਮੇਰਾ ਪੱਚੀ ਹਜ਼ਾਰ ਰਹਿੰਦਾ, ਸਾਰਾ ਭਰ ਛੱਡੋ।
ਚਾਰ ਹਜ਼ਾਰ ਰੁਪਈਆ।
ਕਿੰਨਾ ਹੈ? ਚਾਰ ਹਜ਼ਾਰ ਲੈ ਆ, ਦੋ ਮੈਂ ਦਿੰਦਾ, ਦੋ ਤੂੰ ਦੇ ਦੇ।
ਮੈਂ ਅੱਠ ਦੇਤਾ, ਅੱਠ ਦੇਤਾ, ਰੱਖ ਲਾ। ਅੱਠ ਦੇਤਾ ਮੈਂ ਇਹਨੂੰ, ਦੋ ਕਿਸ਼ਤਾਂ ਦੇਤੀਆਂ, ਇੱਕ ਤੇਰੀ ਇੱਕ ਮੇਰੀ। ਓਏ ਬੱਸ ਲੈ ਭਰਾਵਾ, ਤੂੰ ਬੜਾ ਲਾਲਚੀ ਆ ਓਏ। ਆ ਸਾਰੀ ਦੇ ਦੇ, ਸਾਰੀ ਦੇ ਦੇ, ਲੈ ਤੂੰ ਜਾ। ਠੀਕ ਹੈ, ਹੁਣ ਤੂੰ ਨਵਾਂ ਮੋਟਰਸਾਈਕਲ।
ਹੁਣ ਹੁਣ ਛੱਡ ਦੇ ਮੈਂ ਛੱਡ ਦੇ। ਮੈਂ ਇਹ ਤੇ ਤੂੰ ਮੈਕ ਲੈਣ ਦੀ ਲੱਤੀ ਦਿੱਤੇ ਪੈਸੇ ਤੈਨੂੰ।